Mohali ਦੇ ਸੈਕਟਰ 124, 125 ਦੇ ਨਿਵਾਸੀਆਂ ਵੱਲੋਂ ਅੱਜ ਆਪਣੀ ਪਰੇਸ਼ਾਨੀਆਂ ਨੂੰ ਲੈ ਕੇ ਇੱਕ ਭਾਰੀ ਇਕੱਠ ਕੀਤਾ ਗਿਆ, ਜਿਸ ਦੇ ਚੱਲਦੇ ਹੋਏ ਮੌਕੇ ਤੇ ਪਹੁੰਚੇ MP Malvinder Singh Kang ਅਤੇ ਰਿਹਾਇਸ਼ੀਆਂ ਨੂੰ ਦਿੱਤਾ ਭਰੋਸਾ ਕਿ ਉਹਨਾਂ ਦੀਆਂ ਮੁਸ਼ਕਿਲਾਂ ਛੇਤੀ ਤੋਂ ਛੇਤੀ ਹੱਲ ਕਰਵਾਈਆਂ ਜਾਣਗੀਆਂ।
ਮਲਕੀਤ ਸਿੰਘ ਜੀ।
ਹਾਂਜੀ, ਇਹ ਕਿੰਨੇ ਸੈਕਟਰ ਦੀ ਤੁਸੀਂ ਗੱਲ ਕਰ ਹਾਂਜੀ, ਕੀ ਸਮੱਸਿਆ ਹੈ?
RWA sector 124 ਦੇ ਜੀ। ਸਮੱਸਿਆ ਸਾਡੀ ਮੇਨ ਵੀ ਜੋ ਤਾਂ ਇੱਥੇ ਸੀਵਰੇਜ ਵਗੈਰਾ ਦਾ ਪਾਣੀ ਦੀ ਸਾਨੂੰ ਸਮੱਸਿਆ ਸਭ ਤੋਂ ਬੜੀ ਤੇ ਜੀ। ਤੇ ਨਾ ਤਾਂ MC ਕੋਈ ਗੌਰ ਕਰਦੀ ਹੈ ਜੀ, ਨਕਸ਼ੇ ਸਾਡੇ MC ਪਾਸ ਕਰਦੀ ਹੈ ਜੀ, EDC ਵੀ ਲੈਂਦੀ MC ਜੀ, ਤੇ ਹੋਰ ਜਿਹੜੇ ਫੰਡ ਉਹ ਵੀ ਸਾਰੇ MC ਕੋਲ ਜਾਂਦੇ। ਲਗਭਗ ਇੱਕ ਪਲਾਟ ਦਾ 2 ਤੋਂ 2.5 ਲੱਖ ਰੁਪਇਆ MC ਕੋਲ ਚਲੇ ਜਾਂਦਾ ਜੀ, ਤੇ ਸਾਨੂੰ ਸਹੂਲਤ 1% ਵੀ ਨਹੀਂ ਦੇ ਰਹੀ ਜੀ ਉਹ। ਤੇ ਜਿੱਥੇ ਵੀ ਅਸੀਂ ਜਾਂਦੇ, ਸਾਨੂੰ ਮਤਲਬ ਆਪਣੇ ਆਪੇ ਕਰਨਾ ਪੈਂਦਾ ਜੋ ਵੀ ਕੰਮ। ਹੁਣ ਸੀਵਰੇਜ ਦਾ ਸੀਵਰੇਜ ਅੰਦਰ ਹੀ ਘੁੰਮ ਰਿਹਾ ਜੀ ਸਾਰਾ, ਤੇ ਉਹਨੂੰ ਕੋਈ ਦੇਖਣ ਵਾਲਾ ਨਹੀਂ ਹੈਗਾ। ਤੇ ਸਾਡਾ ਮਤਲਬ ਡਰਿੰਕਿੰਗ ਵਾਟਰ ਹੈ ਜਿਹੜਾ, ਉਹਦੇ ਵਿੱਚ ਵੀ ਮਿਕਸ ਹੋ ਕੇ ਜਾ ਰਿਹਾ ਜੀ ਹੁਣ ਕਈ ਦਿਨਾਂ ਤੋਂ। ਤੇ ਅਸੀਂ MC ਨੂੰ ਵੀ ਸ਼ਿਕਾਇਤ ਕਰੀ ਤੇ ਬਾਜਵਾ ਤੇ ਬਿਲਕੁਲ ਕੋਈ ਨਹੀਂ ਦੇਖ ਰਿਹਾ ਜੀ ਕੁਝ ਵੀ।
ਤੁਸੀਂ ਮਿਊਨਿਸਪਲ ਕਮੇਟੀ ਨੂੰ ਜਿਹੜੀ ਸ਼ਿਕਾਇਤ ਕਰੀ, ਉਹਨਾਂ ਦਾ ਕੀ ਜਵਾਬ ਹੈ?
ਕੋਈ ਜਵਾਬ ਨਹੀਂ ਆਇਆ ਜੀ ਉਹਨਾਂ ਦਾ।
ਉਹ ਕੀ ਕਹਿੰਦੇ ਆ?
ਉਹ ਕਹਿੰਦੇ ਬਾਜਵਾ ਡਿਵੈਲਪਰ ਦੇਖੇਗਾ ਤੇ ਪ੍ਰਾਈਵੇਟ ਬਿਲਡਰ ਦੀ ਹੈ ਕਲੋਨੀ।
ਤੁਸੀਂ ਇਹ ਨਹੀਂ ਕਿਹਾ ਵੀ ਜਦੋਂ ਅਸੀਂ ਟੈਕਸ ਤੁਹਾਨੂੰ ਭਰ ਰਹੇ ਹਾਂ, ਸਾਰਾ ਕੁਝ ਦੇ ਰਹੇ ਹਾਂ, ਫਿਰ ਬਾਜਵੇ ਦਾ ਕੀ ਰੋਲ?
ਨਹੀਂ, ਅਸੀਂ ਸਾਰਾ ਕੁਝ ਕਹਿੰਦੇ ਜੀ ਉਹਨੂੰ, ਬਹੁਤ ਵਾਰੀ ਕਿਹਾ ਜੀ, ਇੱਕ ਵਾਰੀ ਨਹੀਂ।
ਉਹ ਕੀ ਕਹਿੰਦੇ?
ਉਹ ਜਵਾਬ ਦਿੰਦੇ, ਕਹਿੰਦੇ ਕੰਮ ਮਤਲਬ ਬਾਜਵੇ ਦਾ ਗਵਰਨਮੈਂਟ ਦੀ ਪਾਲਿਸੀ ਹੈ ਜੋ ਉਸ ਮੁਤਾਬਕ ਤੁਸੀਂ ਫੀਸਾਂ ਦੇ ਰਹੇ ਹੋ ਸਾਨੂੰ।
ਨਕਸ਼ੇ ਤੁਸੀਂ ਖਰੜ ਪਾਸ
ਹਾਂਜੀ ਹਾਂ, ਮਿਊਨਿਸਪਲ ਕਮੇਟੀ ਦਾ।
ਟੈਕਸ ਵੀ ਭਰਦੇ ਹੋ?
ਹਾਂਜੀ, ਪ੍ਰਾਪਰਟੀ ਟੈਕਸ ਵੀ ਭਰਦੇ ਆ ਜੀ।
ਜਿਹੜੇ ਪਾਣੀ ਦੇ ਬਿੱਲ ਕਿੱਥੇ ਪੇ ਕਰਦੇ ਹੋ?
ਪਾਣੀ ਦੇ ਬਿੱਲ ਬਾਜਵਾ ਡਿਵੈਲਪਰ ਲੈਂਦਾ ਜੀ। ਤੇ ਸਾਡੇ ਪਾਣੀ ਦੇ ਕਨੈਕਸ਼ਨ ਕੱਟ ਹੋਈ ਜਾਂਦੇ, ਪਿੱਛੇ ਅਸੀਂ ਹਾਈ ਕੋਰਟ ਕੇਸ ਪਾਇਆ ਸੀਗਾ ਜੀ, ਤੇ ਫਿਰ ਹਾਈ ਕੋਰਟ ਨੇ ਡਾਇਰੈਕਸ਼ਨ ਕਰਤੀ ਵੀ RWA collection ਕਰੇ ਤੇ ਉਹ ਬਿੱਲ ਭਰਾਵੇ। ਉਹਦੇ ਵਿੱਚ ਵੀ ਸਾਨੂੰ ਬਹੁਤ ਅੜਚਨਾਂ ਆਈਆਂ, ਬਿਜਲੀ ਬੋਰਡ ਅਜੇ ਵੀ ਬਹੁਤ ਅੜਚਨਾਂ ਪਾ ਰਿਹਾ ਹੈ, ਸਾਡੇ ਨਾਂ ਨਹੀਂ ਕਨੈਕਸ਼ਨ ਕਰ ਰਿਹਾ ਹੈ।
ਨਹੀਂ, ਹੁਣ ਜਿਹੜੇ ਮੀਟਰ ਲੱਗੇ ਤੁਹਾਡੇ ਨਾਮ?
ਨਹੀਂ, ਬਾਜਵਾ ਡਿਵੈਲਪਰ ਦੇ ਨਾਮ ਹੈ ਜੀ।
ਅਸੀਂ ਉਹਨਾਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰੀ ਹੈ ਕਿ ਜੇ ਸੜਕਾਂ ਬਣਨ ਦੇ ਨਾ ਕਾਬਿਲ ਨੇ, ਘੱਟੋ ਘੱਟ ਸਾਡੀਆਂ ਰਿਪੇਅਰ ਕਰਾ ਦੇਣ, ਸੋ that ਕਿ ਰੋਜ਼ ਜਿਹੜੇ ਸਵੇਰੇ ਬੱਚੇ ਤੇ ਆਪਣੇ ਇੱਥੋਂ ਜਿੰਨੀਆਂ ਵੀ ਲੇਡੀਜ਼ ਨੇ, ਆਪਣਾ ਸਕੂਲ, ਕਾਲਜਿਸ, ਦਫ਼ਤਰਾਂ ਨੂੰ ਆਉਣ ਜਾਣ ਕਰਦੇ ਆ, ਉਹ ਇਹ ਐਕਸੀਡੈਂਟਸ ਤੋਂ ਬਚ ਜਾਣ। ਰੋਜ਼ ਕੋਈ ਨਾ ਕੋਈ ਵਿਚਾਰਾ, ਕੋਈ ਬੰਦਾ, ਕੋਈ ਸਲਿੱਪ ਹੋਇਆ ਹੁੰਦਾ ਹੈ, ਕੋਈ ਕੁਝ ਹੁੰਦਾ ਹੈ। ਅਸੀਂ ਉਹਨਾਂ ਨੂੰ ਇਹ ਕਿਹਾ, ਰੋਡ ਜਿਹੜੀ ਹੈ ਸਭ ਤੋਂ ਬੇਸਿਕ ਨੈਸੈਸਿਟੀ ਹੈ ਅੱਜ ਦੀ ਡੇਟ ਦੇ ਵਿੱਚ। ਇਹ ਨਹੀਂ ਕਿ ਇਕੱਲੇ ਬਰਸਾਤਾਂ ਕਰਕੇ ਖਰਾਬ ਹੋਈ ਹੈ, 12 ਮਹੀਨੇ ਹੀ ਕੰਮ ਰਿਹਾ ਹੈ ਔਰ ਇੱਥੇ ਕੋਈ ਲੁੱਕ ਆਊਟ ਨਹੀਂ ਕਰਨ ਆਇਆ। ਚਲੋ ਫੇਰ ਵੀ ਅਸੀਂ MP ਸਾਹਿਬ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ ਕਿ ਉਹ ਸਾਡੀ ਇਹ ਸਮੱਸਿਆ ਨੂੰ ਆ ਕੇ ਦੇਖਿਆ, ਤੇ ਅਸੀਂ ਬਾਰ-ਬਾਰ ਕੇ ਇਹੀ ਅਪੀਲ ਕਰਦੇ ਹਾਂ ਕਿ ਸਾਨੂੰ ਜਿਹੜੀਆਂ ਵੀ ਇਹ ਜਿੰਨੀਆਂ ਵੀ ਕਨੈਕਟਡ ਰੋਡਸ ਨੇ ਖਰੜ ਨੂੰ ਆਉਣ ਵਾਲੀਆਂ, ਚਾਹੇ ਉਹ ਗੋਪਾਲ ਤੋਂ ਹੈ, ਚਾਹੇ ਇਹ ਝੁੰਗੀਆਂ ਰੋਡ ਵਾਲੀ ਹੈ ਜਾਂ ਹੋਰ ਵੀ ਅੰਦਰ ਦੀਆਂ ਜਿੰਨੀਆਂ ਰੋਡਸ ਨੇ, ਉਹਨਾਂ ਨੂੰ ਰਿਪੇਅਰ ਹੀ ਕਰਾ ਦੇਣ। ਰਿਪੇਅਰ ਦਾ ਇੱਕ ਅਲੱਗ ਟੀਮ ਬਣਾ ਕੇ ਸਾਡਾ ਉਹ ਕੰਮ ਕਰਾ ਦੇਣ। ਅਸੀਂ ਉਹਦਾ ਲਈ ਉਹਨਾਂ ਲਈ ਬਹੁਤ ਬਹੁਤ ਸ਼ੁਕਰ ਅਦਾ ਕਰਾਂਗੇ। Thank you so much.
ਅਸੀਂ ਸੀਵਰੇਜ ਦਾ ਕੋਲ ਬਣਾਇਆ ਸੀ, ਮੈਂ ਤੇ ਹਾਕਮ ਸਿੰਘ ਗਏ, ਸਾਰਾ ਦਿਖਾਇਆ। ਉਹ ਕਹਿੰਦੇ ਸੀਵਰੇਜ ਬੋਰਡ ਵਾਲੇ ਕਹਿੰਦੇ ਜੀ ਇਹਨਾਂ ਦੀਆਂ ਇਹ ਸਾਰੀਆਂ ਕੋਠੀਆਂ ਦਾ ਸੀ ਇਹ 70 ਕੋਠੀਆਂ ਹੋਰ ਹੈ ਵੀ ਇਹਨਾਂ ਦਾ ਸੀਵਰੇਜ ਕਨੈਕਸ਼ਨ ਹੀ ਨਹੀਂ ਕਿਸੇ ਪਾਸੇ ਜੁੜਿਆ। ਜਿਹੜਾ ਇਹਨਾਂ ਦਾ ਸੀਵਰੇਜ ਦਾ ਪਾਣੀ ਓਵਰਫਲੋ ਜਦੋਂ ਹੁੰਦਾ ਹੈ, ਉਹ ਨਾ ਬਿਜਲੀ ਦੀਆਂ ਜਿਹੜੀਆਂ ਤਾਰਾਂ ਹੈ ਥੱਲੇ ਪਈਆਂ, ਉਹਦੇ ਵਿੱਚ ਦੀ ਪਾਣੀ ਥੋੜ੍ਹਾ ਥੋੜ੍ਹਾ ਜਾਂਦਾ। ਇਸ ਕਰਕੇ ਕਨੈਕਸ਼ਨ ਬੇਸ਼ੱਕ ਬਾਜਵੇ ਦੀ, ਪਰ ਇਹ ਸਾਰੀਆਂ
ਸਾਰਾ
ਕੋਈ ਵੀ ਹੋਵੇ, ਪਾਣੀ ਪੀਣ ਵਾਲਾ ਤੁਹਾਨੂੰ ਸਾਫ਼ ਦਵਾਂਗਾ।
ਸਰ, 5 ਮਹੀਨੇ ਹੋ ਗਏ ਸਰ, ਟੈਂਕਰ ਮੰਗਾ ਰਹੇ ਹਾਂ, ਬਿਸਲੇਰੀ ਮੰਗਾ ਰਹੇ ਹਾਂ।
ਕੋਈ ਗੱਲ ਨਹੀਂ।
21 ਤਰੀਕ ਤੋਂ ਬਾਅਦ ਮੈਂ ਇੱਥੇ ਸਾਰੇ ਅਫਸਰਾਂ ਦੀ ਮੀਟਿੰਗ ਰੱਖ ਰਿਹਾ।
ਸਭ ਦੇ ਸਾਈਨ ਕਰਵਾ ਦੇ।
ਕੋਈ ਨਹੀਂ, ਕੋਈ ਨਹੀਂ, ਉਹ
ਸਾਈਨ ਦੀ ਲੋੜ ਹੀ ਨਹੀਂ, ਭਾਵੇਂ ਇੱਕ ਬੰਦਾ ਆ ਜੇ।
ਬਰਾੜ ਸਾਹਿਬ ਹੈਗੇ।
ਗੱਲ ਜਾਇਜ਼ ਹੈ, ਜਾਇਜ਼ ਹੈ।
ਹਾਕਮ ਸਿੰਘ ਜੀ, ਬਰਾੜ ਸਿੰਘ ਹੈਗੇ, ਦੋ ਬੰਦੇ।
ਬਰਾੜ ਸਾਹਿਬ ਨੇ ਮੈਨੂੰ ਦੱਸਿਆ।
ਤੁਹਾਡੇ ਨੁਮਾਇੰਦੇ ਨਹੀਂ ਹੈ ਜੀ।
ਹੁਣ ਆਪਾਂ ਚਲੋ, ਆਪਾਂ ਕੰਮ ਨੇ ਹੋਰ ਲੈ ਜੀ ਕੀ ਇੱਧਰ ਮਾਰ ਲਓ ਚੱਕਰ ਇੱਥੇ।
Thank you Kang Sahib, Kang Sahib.
Thank you.
ਲਿਆਓ ਲਿਆਓ, ਬੁਲਾਓ ਬੁਲਾਓ ਫਿਰ ਆਪਣਾ ਟਾਈਮ। ਇੱਧਰ ਆ ਜਾਓ ਸਰ, ਉੱਪਰ ਆ ਜਾਓ। ਕਿਹੜਾ ਸੈਕਟਰ ਆਪਣਾ?
ਕੋਈ ਗੱਲ ਨਹੀਂ, ਉਹਨਾਂ ਦੀ ਪਰਸਨਲ ਹੈ, ਕਰੀ ਜਾਣ ਜੀ।
ਇਸ ਵਾਰਡ ਕਿਹੜਾ ਤੁਹਾਡਾ?
ਇਹ 125 ਨੰਬਰ।
ਐਮਸੀ ਕੌਣ ਹੈ? ਐਮਸੀ ਕੌਣ ਹੈ?
ਆਪਣੇ ਚੀਮਾ ਸਾਹਿਬ, ਹਾਊਸ ਨੰਬਰ ਕੀ ਹੈ ਤੁਹਾਡਾ?
ਚੀਮਾ ਸਾਹਿਬ,
ਤੁਹਾਡਾ
ਤੁਹਾਡਾ ਉਧਰ ਖਾਨਪੁਰ ਦੇ ਕੋਲ ਨਹੀਂ ਚਲਾ ਗਿਆ ਜੀ?
ਪਹਿਲਾਂ ਖਾਨਪੁਰ ਤੋਂ ਪਹਿਲਾਂ ਸਰ।
ਹਾਂ।
ਨਾ ਫਲੋਰ ਦਾ ਐਮਸੀ ਕੌਣ ਹੈ?
8 ਨੰਬਰ ਵਾਰਡ ਹੈ ਇਹ। 8 ਨੰਬਰ ਉਹ ਝੁੰਗੀਆਂ ਵਾਲੀ।
ਇਹ ਹੁਣ ਵਾਰਡ ਬੰਦੀ ਚ ਪੈਣੀ ਦੁਬਾਰਾ।
ਭੈਣੇ।
ਇਹ ਹਲੇ ਕਿਹਦੀ ਵਾਰਡ ਚ ਨਹੀਂ ਹੈ?
ਸਮੱਸਿਆ ਕੀ ਹੈ ਤੁਹਾਡੀ?
ਟ੍ਰਾਂਸਫਾਰਮਰ ਚੇਂਜ ਕਰਨਾ।
ਅੱਛਾ।
ਬਹੁਤ ਪ੍ਰੋਬਲਮ ਹੈ ਸਰ।
ਇਹ ਹੋ ਗਿਆ।
ਕਿਸੇ ਦੀ ਹੋਰ ਐਪਲੀਕੇਸ਼ਨ ਹੈ ਵੀ?
ਕੌਣ ਹੈ ਇੱਥੇ ਇਸ ਏਰੀਆ 'ਚ ਆਪਣਾ ਬੰਦਾ ਕੌਣ ਹੈ? ਕੌਣ ਰਿਮਾਈਂਡਰ?
ਅਸੀਂ ਕਰ ਦਾਂਗੇ ਸਰ।
ਹਾਂਜੀ।
ਇਹਨਾਂ ਦਾ
ਚੁੰਗੀਆ ਰੋਡ ਹੈ।
ਟ੍ਰਾਂਸਫਾਰਮਰ ਲੱਗਣਾ ਇਹਨਾਂ ਦਾ।
ਸਰ ਜੀ, ਕਰਾਉਣਾ ਸੋਸਾਇਟੀ ਮੇਰੇ ਮਗਰ ਪਈ ਹੋਈ ਹੈ।
ਕੋਈ ਗੱਲ ਨਹੀਂ, ਉਹ ਕਰ ਲੈਂਦੇ ਆਪਾਂ।
ਅਸੀਂ ਜਾ, ਮੈਂ ਤੇ ਹਾਕਮ ਸਿੰਘ ਜੀ ਜਾਵਾਂਗੇ।
ਅਸੀਂ ਤਾਂ ਦੋ ਵਾਰੀ ਜਾਏ।
ਸਰ ਤਾਂ ਜਾਏ ਦੋ ਵਾਰ ਜਾਏ।
ਉਹ ਕਰ ਲਾਂਗੇ। ਸੈਕਟਰ 125, ਸੈਕਟਰ 125 ਹੈ।
ਨਾ ਫਲੋਰ ਫੇਸ 2 ਸੋਸਾਇਟੀ, ਉਹਦੇ ਵਿੱਚ ਇਹ ਖਰਾਬ ਹੈ।
ਫੇਜ਼ 1।
ਫੇਸ 1, ਫੇਸ 1।
125 ਹੈ। ਹਾਂਜੀ, ਟ੍ਰਾਂਸਫਾਰਮਰ ਲੱਗਣਾ।
ਹਾਂਜੀ, ਕਰਾਉਣਾ, ਪਾਣੀ ਦੀ ਬੜੀ ਪ੍ਰੋਬਲਮ ਹੈ।
ਕੋਈ ਨਾ, ਕਲੋਨਾਈਜ਼ਰਾਂ ਦੇ ਰੱਖੀ ਵੀ ਹੈ ਇਹ, ਉਹਨਾਂ ਨੇ ਕੀਤਾ ਹੀ ਕੁਝ ਨਹੀਂ।
ਕੀ ਹਾਲ ਹੈ? ਸਤਿ ਸ਼੍ਰੀ ਅਕਾਲ। ਇੱਕ ਨਾ 125 ਹੈ। ਮੈਂ ਤੇ ਬੈਠਾ ਫੀਲਡ 'ਚ, ਤੁਸੀਂ ਆਏ ਕਿਉਂ ਨਹੀਂ?
ਜੀ, ਇਹ ਦੱਸੋ ਚੱਲ ਚੱਲ।
ਟਾਈਮ ਤਾਂ ਡੀਸੀ ਮੈਡਮ ਨੂੰ ਦੱਸਿਆ ਨਹੀਂ।
ਕੀ ਹਾਲ ਹੈ ਜੀ?
ਮੈਂ ਹੁਣ ਇੱਥੇ ਗੋਪਾਲ ਸਵੀਟ ਦੇ ਪਿੱਛੇ ਆਏ ਤੋਂ ਸ਼ੁਰੂ ਕਰਨ ਲੱਗੇ 2 ਦਿਨ ਦੀ।
ਪਹਿਲਾਂ ਕਿਹੜੇ ਪਾਸੇ ਆਣਾ? ਆਪਾਂ 123, 124,
ਓਕੇ, 125 ਫਿਰ ਨਿੱਜਰ ਚੌਕ
ਕਿਹੜੇ ਜਾਣਾ ਪਹਿਲਾਂ?
ਪ੍ਰਧਾਨ ਜੀ ਨੂੰ ਜਾ ਕੇ ਲਾਓ। ਹਾਂਜੀ, ਉਹ ਤੋਂ ਬਾਅਦ ਬਾਹਰ ਜਾਣਗੇ।
ਜਾ ਰਹੇ ਹਾਂ। ਤੇ ਪਾਣੀ ਦੇ ਇਫੈਕਟਿਵ ਏਰੀਆ ਸਾਰੇ ਦੇਖਦੇ ਆ। ਇੱਕ ਨਾ 125 ਸੈਕਟਰ ਟ੍ਰਾਂਸਫਾਰਮਰ ਲੱਗਣਾ ਹੈ। ਉਹ ਸੋਮਵਾਰ ਲਵਾਓ ਯਾਰ।
ਨਾ ਫਲੋਰ ਹੈ ਸਰ, ਨਾ।
ਲਵ ਫਲੋਰ ਸਾਹਿਬ।
ਇਹ ਮੈਂ ਰੇਸ਼ਮ ਭੇਜ ਦੂਆ ਤੁਹਾਨੂੰ ਰਿਪਰੈਜ਼ੈਂਟੇਸ਼ਨ।
ਆ ਉਹੀ ਹੈ, ਗਲੀਆਂ ਨਾਲੀਆਂ ਨਹੀਂ ਯਾਰ, ਬਹੁਤ ਵੱਡੇ ਮਸਲੇ ਆ।
ਇਹਨਾਂ ਦੀ ਆਈ।
ਉਹਨਾਂ ਦੀ ਗੱਲ ਉਹ ਮਸਲੇ ਵੱਡੇ ਮਸਲੇ, ਗਲੀਆਂ ਨਾਲੀਆਂ ਨਹੀਂ ਦਿਖਾਉਣਾ।
ਹਮਾਰੇ ਨਾ ਵਹਾਂ ਬੈਠਤੇ ਹੈ।
ਗਲੀਆਂ ਨਾਲੀਆਂ ਕਾਹਦੇ ਵਾਸਤੇ ਦਿਖਾਉਣਾ? ਗਲੀਆਂ ਨਾਲੀਆਂ ਨਹੀਂ।
ਮੇਜਰ ਜੀ, ਮੇਜਰ ਭਾਈ ਸਾਹਿਬ ਅੱਗੇ ਆਓ।
ਹਾਂਜੀ।
ਸਰ
ਹਾਂਜੀ,
ਦੱਸਦੇ ਕੀ ਪ੍ਰੋਬਲਮ ਹੈ?
ਹਾਂਜੀ ਦੱਸੋ। ਛੱਜੂ ਮਾਰੇ ਜੀ ਆਪਣੇ ਟਰੈਕਟਰ ਵੀ ਹੈਗੇ
ਇਹ ਜੀ ਨਹੀਂ ਨਹੀਂ ਸਰ ਇੱਕ ਮਿੰਟ ਸਰ, ਸਾਰੇ ਐਮਸੀ ਆ ਜੀ, ਸਰ ਸਾਰੇ ਐਮਸੀ ਆ ਜੀ ਆਪਣੇ।
ਜਾਣਾ ਉਧਰ ਜਾਣਾ। ਆਹ ਏਰੀਆ ਕਵਰ ਕਰਕੇ ਨਾ ਫਿਰ ਉਧਰ ਨੂੰ ਜਾਵਾਂਗੇ ਸਾਰੇ।
ਇੱਧਰ ਨੂੰ ਗੱਡੀ ਵਾਲਾ ਜਾਣ ਨਹੀਂ ਹੋਣਾ, ਟਰੈਕਟਰ ਦਾ ਇੱਧਰ ਹੈਗੇ, ਟਰੈਕਟਰ ਵਾਲਾ ਜਿੱਧਰ ਮਰਜ਼ੀ।
ਕੋਈ ਗੱਲ ਨਹੀਂ ਵੀਰੇ, ਸਾਰੇ ਅੱਜ ਇੱਥੇ ਹੀ ਹੈ।
ਆ ਦਿਓ ਇਹਨਾਂ ਨੂੰ।
ਸਾਰਾ ਦਿਖਾ ਕੇ ਜਾਣਾ।
ਰੇਸ਼ਮ ਜੀ, ਰੇਸ਼ਮ ਜੀ, ਆ ਫੜਿਓ, ਆ ਰੱਖੋ, ਸੰਭਾਲੋ।
ਆਪਣੇ ਵਾਲੇ
ਇਹ ਜ਼ਰੂਰੀ ਮੁੱਦਾ ਹੈਗਾ ਜੀ।
ਪਾਸ ਦੀ ਬੈਕ ਸਾਈਡ ਹੀ ਹੈ ਆ ਜਿਹੜੀ ਰੋਡ ਜਾਂਦੀ ਸੀ। ਆ ਜੋ ਸਾਹਮਣੇ ਤਾਂ ਖੜੀ ਹੈ, ਜਿਹੜੀ ਜਾਂਦੀ ਹੈ।
ਕਹਿੰਦੇ ਸਮੱਸਿਆ ਨੂੰ ਲੈ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਨਹੀਂ, ਕਹਿਣਾ ਕੀ ਹੈ, ਇਹ ਸਮੱਸਿਆ ਵਾਕਈ ਬੜੀ ਵਾਜਿਬ ਹੈ ਔਰ ਇਹਦਾ ਹੱਲ ਕੱਢਣਾ ਸਾਡੀ ਜ਼ਿੰਮੇਵਾਰੀ ਹੈ ਬਤੌਰ ਐਮਪੀ ਵੀ ਤੇ ਸਾਡੀ ਸਰਕਾਰ ਵੀ ਹੈ। ਤੋ ਅੱਜ ਫੀਲਡ 'ਚ ਆ ਕੇ ਜਿਹੜੇ ਜਿਹੜੇ ਥਾਵਾਂ ਤੇ ਸੀਵਰੇਜ ਦੀ, ਪਾਣੀ ਭਰਦਾ ਹੈ ਜਾਂ ਰਸਤਿਆਂ ਦੀ ਪ੍ਰੋਬਲਮ ਹੈ, ਸਾਡੇ ਐਮਸੀ ਸਾਹਿਬਾਨ, ਸਾਡੀ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਨਾਲ ਹੈ। ਤੋ ਸਾਡਾ ਮਕਸਦ ਇਹ ਆ ਵੀ ਜਿਹੜੇ ਜਿਹੜੇ ਸਾਡੇ ਅਫਸਰ ਸਾਹਿਬਾਨ ਵੀ ਨਾਲ ਹੈ, ਈਓ ਸਾਹਿਬ ਔਰ ਬਾਕੀ ਸਾਰੇ ਮਹਿਕਮਿਆਂ ਦੇ, ਸਾਡਾ ਮਕਸਦ ਹੈ ਅਗਲੇ ਸਾਲ ਤੱਕ ਘੱਟੋ ਘੱਟ ਜਿਹੜੀਆਂ ਜਿਹੜੀਆਂ ਇਹ ਬੁਨਿਆਦੀ ਮਸਲੇ ਆ ਜਿਹੜੇ ਲੋਕਾਂ ਦੇ, ਜਿਨ੍ਹਾਂ ਨੇ ਸਾਰੀ ਉਮਰ ਲਾ ਕੇ ਪੈਸੇ ਨਾਲ ਆਪਣੇ ਘਰ ਬਣਾਇਆ, ਉਹਨਾਂ ਨੂੰ ਸਾਫ਼ ਪਾਣੀ, ਰਾਹ, ਸੜਕ ਇਹ ਤੇ ਮਿਲੇ ਤੇ ਬਿਜਲੀ ਮਿਲੇ, ਉਹ ਇੰਸ਼ੋਰ ਕਰਨ ਲਈ ਅੱਜ ਸਾਰੇ ਸਪੌਟ ਵਿਜ਼ਿਟ ਕਰ ਰਹੇ ਆ। ਮੈਨੂੰ ਲੱਗਦਾ ਇਹ ਮੁੱਖ ਮੰਤਰੀ ਸਾਹਿਬ ਕੋ ਔਰ ਸਾਡੇ ਜਿਹੜੀ ਲੋਕਲ ਬਾਡੀ ਮਿਨਿਸਟਰ ਹੈ ਉਹਨਾਂ ਕੋ ਸਾਰੀ ਰਿਪੋਰਟ ਮੈਂ ਆਪ ਰੱਖੂੰਗਾ ਔਰ ਇਹਦਾ ਹੱਲ ਕੱਢਾਂਗੇ।
ਕੰਗ ਸਾਹਿਬ, ਲੋਕ ਇਹ ਕਹਿ ਰਹੇ ਆ ਵੀ ਪ੍ਰਾਪਰਟੀ ਟੈਕਸ ਵੀ ਦਿੰਨੇ ਆ ਅਸੀਂ, ਨਕਸ਼ੇ ਵੀ ਕਮੇਟੀ 'ਚ ਪਾਸ ਕਰਾਏ ਆ, ਪਰ ਜਦੋਂ ਕਮੇਟੀ ਜਾਂਦੇ ਆ ਤਾਂ ਉਹ ਕਹਿੰਦੇ ਵੀ ਡਿਵੈਲਪਰ ਨੂੰ ਮਿਲੋ ਜਾ ਕੇ, ਬਿਲਡਰਾਂ ਨੂੰ ਮਿਲੋ।
ਦੇਖੋ, ਇਸ ਤਰ੍ਹਾਂ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਆ ਵੀ ਇਹ ਸਾਰੇ ਜਿਹੜੀ ਉਸਾਰੀ ਹੋਈ ਆ, ਇਹਦੇ 'ਚ ਇੱਕ ਪੋਲੀਟੀਕਲ ਔਰ ਅਫਸਰਾਂ ਦੇ ਨੈਕਸਸ ਨੇ ਅਨਆਰਗੇਨਾਈਜ਼ ਤਰੀਕੇ ਨਾਲ ਉਸਾਰੀ ਕਰਾਈ, ਜਿਹਦੇ 'ਚ ਗਾਈਡਲਾਈਨਾਂ ਵਾਇਲੇਸ਼ਨ ਹੋਈਆਂ, ਲੋਕਾਂ ਦੇ ਬੁਨਿਆਦੀ ਸੁਵਿਧਾਵਾਂ ਦਾ ਧਿਆਨ ਨਹੀਂ ਰੱਖਿਆ, ਵੇਚ ਕੇ ਬਿਲਡਰ ਪੈਸੇ ਕਮਾ ਕੇ ਗਾਂਹ ਗਿਆ, ਜਿਹੜੇ ਕੋਈ ਕਮਿਸ਼ਨ ਲੈਣੇ ਸੀ ਜਿਨ੍ਹਾਂ ਨੇ ਉਹ ਵੀ ਗਾਂਹ ਗਏ, ਲੇਕਿਨ ਜਿਹੜੇ ਲੋਕ ਰਹਿ ਰਹੇ ਆ ਉਹ ਸਮੱਸਿਆ ਨੂੰ ਫੇਸ ਕਰ ਰਹੇ ਆ। ਬਤੌਰ ਲੋਕਾਂ ਦੇ ਰਿਪਰੈਜ਼ੈਂਟੇਟਿਵ ਸਾਡਾ ਫਰਜ਼ ਹੈ ਉਹਦਾ ਹੱਲ ਕੱਢੀਏ। ਬੇਸ਼ੱਕ ਇਹ ਸਾਨੂੰ ਜਿਹੜਾ ਆ ਪਿਛਲੀਆਂ ਸਰਕਾਰਾਂ ਨੇ ਹੀ ਕਰਕੇ ਦਿੱਤਾ ਹੈ, ਲੇਕਿਨ ਇਹਨੂੰ ਸੁਧਾਰ ਕਰਨਾ ਸਾਡਾ ਫਰਜ਼ ਹੈ, ਉਹ ਕਰਾਂਗੇ।
ਸਰ, ਲੈਂਡ ਪੂਲਿੰਗ ਤੇ ਸਟੇ ਲੱਗਿਆ, ਲੱਗਦਾ ਕਿ ਸਰਕਾਰ ਹੁਣ ਵਿਚਾਰ ਕਰ ਸਕਦੀ ਹੈ?
ਮੈਨੂੰ ਲੱਗਦਾ ਜਿਹੜਾ ਮਾਮਲਾ ਸਬ ਜੂਡਿਸ ਹੈ ਉਹਦੇ ਤੇ ਅਜੇ ਕੋਈ ਕਮੈਂਟ ਕਰਨਾ ਠੀਕ ਨਹੀਂ ਹੈ, ਲੇਕਿਨ ਭਗਵੰਤ ਮਾਨ ਸਾਹਿਬ ਦੀ ਸਰਕਾਰ ਕਿਸਾਨਾਂ ਦੇ ਨਾਲ ਹੈ।
ਪਰ ਜਿਹੜਾ ਤੁਸੀਂ
ਕੰਗ ਸਾਹਿਬ, ਅੱਜ ਅਨਮੋਲ ਗਗਨ ਮਾਨ ਦੇ ਅਸਤੀਫੇ ਦੀ ਗੱਲ ਕਰਦੇ, ਤੁਸੀਂ ਬਹੁਤ ਵਾਰੀ ਬਾਅਦ ਮਿਲੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਕੁਛ ਨਹੀਂ ਕਹਿਣਾ ਮੈਂ।